ਤੇ ਮੈਂ Mahanveer Singh Dhillon ਬਾਈ। ਵਧੀਆ ਵਧੀਆ ਬਾਈ ਵਧੀਆ, ਹੋ ਠੀਕ ਹੈ ਜੀ। ਤੇ ਹੈ ਇਹ live ਚੱਲ ਪਿਆ, live ਆ। ਹੋ ਠੀਕ ਆ, ਵਧੀਆ ਵਧੀਆ ਵਧੀਆ। ਤੇ ਬਾਈ ਤੂੜੀ ਵਾਲੇ ਪਾਸੇ ਨਾ ਬਹੁਤ ਦਿਨਾਂ ਬਾਅਦ ਗੇੜਾ ਮਾਰਨ ਚੱਲੇ ਆ ਯਾਰ, ਘੱਟੋ ਘੱਟ ਛੇ ਸੱਤ ਦਿਨ ਹੀ ਹੋ ਗਏ ਬਾਈ। ਤੇ ਮੈਂ ਕਿਹਾ ਅੱਜ ਵੇਖ ਕੇ ਉਹਨੇ ਕੋਈ ਮੰਡੀ 'ਚ ਕੋਈ ਬਦਲਾਅ ਆਇਆ, ਕੋਈ ਹਿਲਜੁਲ ਹੋਈ ਆ ਤੂੜੀ ਵਾਲੇ ਪਾਸੇ ਕਿ ਨਹੀਂ, ਵੇਖਦੇ ਆ, ਚੱਲਦੇ ਆ ਜੋ ਕਰਾਂ ਦੀ। ਆਪਣੇ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਸਬਜ਼ੀ ਮੰਡੀ ਦੀ ਵੀਡੀਓ ਰਿਕਾਰਡ ਕਰ ਲਈ ਹੈ ਬਾਈ, ਅੱਜ ਆ ਜਾਣੀ ਹੈ ਜੀ ਸਬਜ਼ੀ ਮੰਡੀ ਦੀ ਵੀਡੀਓ ਆਪਣੀ, ਤੇ ਜ਼ਰੂਰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਬਹੁਤ ਦਿਨਾਂ ਬਾਅਦ ਹੀ ਅੱਜ ਆਪਾਂ ਇੱਕ ਹਿਸਾਬ ਦਾ ਤੂੜੀ ਵਾਲੀ ਬੋਲੀ ਤੇ ਸਬਜ਼ੀ ਮੰਡੀ ਵੀਡੀਓ ਬਣਾਏ ਆ। ਕੁਛ ਤਾਂ ਯਾਰ ਰਜੇਵੇਂ ਹੋ ਗਏ, ਥੋੜੇ ਜਿਹੇ ਕੰਮ ਕਾਰ ਰੋਝੇ ਰਹਿ ਗਏ, ਚੱਲ ਪਏ। ਤੇ ਇੱਕ ਤੂੜੀ ਆਉਂਦੀ ਘੱਟ ਆ, ਤੂੜੀ ਆਉਣ ਦਾ ਘੱਟ ਕਾਰਨ ਇਹ ਆ, ਕਿਵੇਂ ਹੋ ਠੀਕ ਆ? ਵਧੀਆ ਵਧੀਆ ਬਾਈ ਵਧੀਆ। ਤੂੜੀ ਘੱਟ ਆਉਣ ਦਾ ਕਾਰਨ ਇਹ ਆ ਵੀ ਰੇਟ ਹੈ ਨਹੀਂਗਾ, ਰੇਟ ਹੈ ਨਹੀਂ, ਗਾਹਕ ਹੈ ਨਹੀਂ ਜਮਾਂ ਹੀ, ਤਾਂ ਕਰਕੇ ਤੂੜੀ ਕਿਸਾਨ ਲਿਆਉਂਦੇ ਨਹੀਂ ਯਾਰ। ਜਦੋਂ ਇੱਥੇ ਗਾਹਕ ਬਣੂਗਾ, ਕੋਈ ਗਾਹਕ ਆਊਗਾ, ਰੇਟ ਬਣੂਗਾ ਕੋਈ, ਫੇਰ ਮਾੜਾ ਮੋਟਾ ਇੱਥੇ ਤੂੜੀ ਆਉਣ ਲੱਗੂਗੀ ਬਾਈ। ਅੱਜ ਵੇਖਦੇ ਆ ਚੱਲ ਕੇ ਵੀ ਕੋਈ ਹੈਗੀ ਹਲਚਲ ਹੈਗੀ ਹੈ ਕਿ ਨਹੀਂ ਬਾਈ, ਜਾ ਕੇ ਪਤਾ ਲੱਗੂਗਾ ਯਾਰ। ਟਾਈਮ ਹੋ ਗਿਆ ਤਕਰੀਬਨ ਛੇ ਵੱਜ ਗਏ ਤੇ ਤਰਵੰਜਾ ਕੇ ਚੁਰੰਜਾ ਮਿੰਟ ਹੋ ਗਏ ਆ, ਤੇ ਮਿੰਟ ਰਹਿ ਗਏ ਪੰਜ ਬਈ ਬੋਲੀ ਹੋਣ ਚ। ਅੱਜ ਕਰਾਂ ਚੱਲੀਏ ਸਬਜ਼ੀ ਮੰਡੀ ਦੇ ਵਿੱਚ ਬਈ। ਸਬਜ਼ੀ ਸਾਰੀ ਤੇਜ਼ ਹੋ ਗਈ ਆ, ਰੇਸ ਫੜ ਗਈ ਆ ਜੀ। ਨਿੰਬੂ ਇਕੱਲੇ ਡਾਊਨ ਆ, ਕਿਉਂਕਿ ਕਹਿੰਦੇ ਆ ਵੀ ਜਿਵੇਂ ਤਾਂ ਮੀਂਹ ਪੈ ਗਿਆ ਬਾਈ ਸਬਜ਼ੀ ਤਾਂ ਤੇਜ਼ ਹੋ ਜਾਂਦੀ ਹੈ, ਜੋ ਮੀਂਹ ਪੈ ਜੇ ਨਿੰਬੂ ਡਾਊਨ ਹੋ ਜਾਂਦੇ ਆ, ਮਤੀਰਾ ਡਾਊਨ ਹੋ ਜਾਂਦਾ। ਇਹ ਕਿਉਂ ਹੁੰਦਾ ਬਾਈ? ਜਦ ਮੀਂਹ ਪੈ ਜਾਂਦਾ ਬਾਕੀ ਸਬਜ਼ੀ ਖਰਾਬ ਖਰੂ ਹੋਣ ਲੱਗ ਪੈਂਦੀ ਆ, ਤੇ ਪਰ ਨਿੰਬੂ ਦੀ ਲਾਗਤ ਘਟ ਜਾਂਦੀ ਹੈ, ਕਿਉਂਕਿ ਨਿੰਬੂ ਠੰਡ 'ਚ ਕੋਈ ਨਾ ਲੈਮਨ ਪੀਂਦਾ ਕੋਈ ਹਨਾ। ਲੈ ਬਾਈ ਹੋਰ ਠੀਕ ਆ, ਸੈੱਟ ਆ, ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ।
ਬਣ ਗਈ ਬਈ ਫੇਮਸ ਹੋ।
ਆ ਬੱਲੇ, ਕਹਿੰਦਾ ਅਸੀਂ ਫੇਮਸ ਹੋ ਜਾਈਏ ਵੀਡੀਓ ਬਣਾ ਦੇ। ਮੈਂ ਕਿਹਾ ਗੱਲ ਹੀ ਕੋਈ ਨਹੀਂ ਭਰਾ ਯਾਰ। ਲੈ ਬਈ ਅੱਜ ਰੌਣਕ ਮੇਲਾ ਥੋੜਾ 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 ਲੱਗਦਾ ਵੀ ਖੜੇ ਆ ਬੰਦੇ, ਤੇ ਮਤਲਬ ਤੂੜੀ ਵੀ ਆ ਗਈ ਇੱਧਰ, ਤੇ ਅੱਜ ਬੰਦੇ ਵਾਹਵਾ ਖੜੇ ਆ ਉੱਧਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਜਣੇ ਖੜੇ ਆ, ਤੇ ਮੈਨੂੰ ਲੱਗਦਾ ਵੀ ਅੱਜ ਬਣੂਗੀ ਗੱਲ। ਜਾਣੇ ਬਹੁਤ ਖੜੇ ਆ ਅੱਜ ਤੂੜੀ ਵਾਲੇ ਪਾਸੇ ਬਾਈ। ਹੁਣ ਕਦੇ ਲੱਕੜਾਂ ਵਾਲੇ ਤਾਂ ਨਹੀਂ ਖੜੇ ਕਦੇ ਵਿੱਚ ਮਿਕਸ ਜੇ, ਦੇਖ ਲਈਏ ਚੱਲ ਕੇ, ਤੂੜੀ ਵਾਲੇ ਬੰਦੇ ਹੀ ਆ ਸਾਰੇ। ਕੇਵਲ ਨੂੰ ਛੇੜਦੇ ਆ ਚੱਲ ਕੇ ਵੀ ਅੱਜ ਕੇਵਲ ਹੈ ਗੱਲਬਾਤ ਥੋੜੀ ਥੋੜੀ। ਹੋਰ ਕੇਵਲ ਆ ਕੇਵਲ ਹੈ ਖਾਂ ਹਾਂ ਕੀ ਆ, ਕੋਈ ਆਉਂਦਾ ਨਹੀਂ ਇੱਥੇ ਬਾਈ ਯਾਰ।
ਹਾਂ ਅੱਜ ਆ ਦੱਸਦੇ ਆ, ਜਾ ਫਿਰ ਆ ਜਾ ਆ ਜਾ ਆ ਜਾ। ਅੱਜ ਗਾਹਕ ਹੈਗਾ ਬਾਈ, ਅੱਜ ਹੈਗੀ ਰੌਣਕ ਮੇਲਾ ਯਾਰ, ਬਣੂਗੀ ਗੱਲ ਕੇਵਲ ਅੱਜ ਯਾਰ। ਹੈਂ ਨਾ ਨਾ ਕਰਦੇ ਲ ਕੰਮ ਅੱਜ ਸੈੱਟ ਯਾਰ। ਲਖਵਿੰਦਰ ਸਿੰਘ ਦਿਓਲ ਡੇਰਾ ਬਾਬਾ ਨਾਨਕ ਬਾਈ, ਕੀ ਹਾਲ ਚਾਲ? ਟਰਾਲੀ ਆ ਕਦੇ ਗਾਹਕ ਅੱਜ ਹੈਗੇ ਆ ਬਾਈ, ਅੱਜ ਕਹਿੰਦੇ ਫਸਣਗੇ ਕੁੰਡੀਆਂ ਦੇ ਸਿੰਘ। ਜੁੜ ਗਏ ਨਾ ਗਾਹਕ ਐਨ, ਚਾਰ ਪੰਜ ਦਿਨ ਮਤਲਬ ਤੂੜੀ ਆਈ ਨਹੀਂ ਇੱਥੇ ਨਾ, ਸ਼ਾਂਤੀ ਜੀ ਰਹੀ ਹੈ, ਗਾਹਕ ਜੁੜ ਗਿਆ ਅੱਗੇ ਨਾਲੋਂ, ਪੈ ਗਿਆ ਫਰਕ ਥੋੜਾ ਥੋੜਾ, ਬਣੂ ਗੱਲ ਅੱਜ। ਕੀ ਹੋ ਗਿਆ ਟਾਈਮ ਯਾਰ? ਛੇ ਵੱਜ ਗਏ ਤੇ ਪੰਜ ਕੁ ਮਿੰਟ ਰਹਿ ਗਏ, ਪੰਜ ਕੁ ਮਿੰਟ ਰਹਿ ਗਏ। ਅੱਗੇ ਬਾਈ ਆਲੂ ਵਾਲਾ ਆਉਂਦਾ ਹੁੰਦਾ ਸੀ ਤੂੜੀ ਲੈ ਕੇ, ਉਹ ਵੀ ਹਟ ਗਿਆ ਹੁਣ। ਤੇ ਤਿੰਨ ਚਾਰ ਦਿਨਾਂ ਦਾ ਨਾ ਕੰਮ ਜਮਾਂ ਹੀ ਠੰਡਾ ਰਿਹਾ ਬਾਈ ਯਾਰ, ਇੱਥੇ ਤੂੜੀ ਬਹੁਤ ਘੱਟ ਆਈ ਹੈ ਮੰਡੀ 'ਚ। ਤੇ ਅੱਜ ਕਿਹੜਾ ਬਣੂਗੀ ਗੱਲ ਥੋੜੀ ਥੋੜੀ ਲੱਗਦਾ ਰਿਸਕੂਗਾ ਕੰਮ। ਜਨਤਾ ਯੂ ਐਸ ਏ live ਸਾਢੇ ਨੌ ਵਜੇ ਬਾਈ ਰਾਤ ਦੇ, ਕੀ ਹਾਲ ਚਾਲ ਆ ਬਾਈ? ਗੁੱਡ ਮਾਰਨਿੰਗ ਜੀ। ਕੇਵਲ ਕਿੰਨਾ ਹੋ ਗਿਆ ਟਾਈਮ ਤੇਰੀ ਮੋਬਾਈਲ ਤੇ? ਆਈ ਤਾਂ ਕਰਨਾ ਹੀ ਆ ਯਾਰ ਛਪੰਜਾ, ਬਾਕੀ ਕਰੜਾ ਕੇਵਲ ਹੋਊਗਾ ਅੱਜ। ਆ ਬੱਲੇ ਠੀਕ ਆ ਫਿਰ। ਕੀ ਹੋਇਆ ਦੂਜੇ ਨੂੰ, ਕੀ ਹੋ ਗਿਆ ਦੂਜੇ ਫੋਨ ਨੂੰ, ਕੀ ਹੋ ਗਿਆ?
ਉਹ ਭੈਣ ਚੋ ਆਵਾਜ਼ ਹੀ ਨਹੀਂ ਆਉਂਦੀ ਸੀ ਯਾਰ।
ਚੰਗਾ ਰਹਿ ਗਿਆ ਵਧੀਆ, ਫੇਰ ਆਹੀ ਲੈ ਲਿਆ, ਟੱਚ ਇਹਦੇ ਚੱਕਰ 'ਚ ਨਹੀਂ ਪਿਆ।
ਉਹ ਕੀ ਕਰਨਾ ਆਪਾਂ?
ਨਹੀਂ ਤਾਂ ਐ, ਨਹੀਂ ਤਾਂ ਐ ਪਤਾ ਕੀ ਕਰਦੇ ਆ ਕੇਵਲ ਅੱਜ ਕੱਲ ਐ ਬਾ ਲਾ ਕੇ ਨਾ ਮਲ ਮੱਲਾ ਇੱਥੇ ਬੈਠੇ ਆ,
ਆਪਾਂ ਚਲਾਇਆ ਨਹੀਂ ਕਿਤੇ ਉਹ
ਆਹ ਵਾਲਾ ਚੱਲਦਾ ਹੋਣਾ ਐ।
ਐ ਉਂਗਲ ਗੁੱਠਾ।
ਹਾਂ ਤੇਰੀ ਨੇ
ਉਹ ਨਿੱਕੇ ਨਿੱਕੇ ਜਵਾਕ ਯਾਰ, ਕਮਾਲ ਹੋਈ ਹੈ ਸਾਡੇ ਕੁੜੀ ਦਾ ਚੋਰ ਚੋਰ ਹੈ।
ਹੱਥ ਘਰ ਦੇ ਹੀ ਬੈਠੇ ਨਾ, ਘਰੇ ਹੀ ਬੈਠੇ।
ਭੈਣ ਸੀ ਤੇ ਮਾਰੀ ਜਾਂਦਾ, ਉਹ ਗਾਂਹ ਪਿਛਾਂਹ ਹੋਈ ਜਾਂਦੇ।
ਚੱਕ ਨਹੀਂ ਚੰਗੀ ਲੱਗੀ ਚੱਕ। ਸਬਰ ਇੰਨਾ ਮੁੱਕ ਅੱਗੇ ਯਾਰ ਚੈਨਲ ਚੱਲਦੇ ਸੀ, ਸਬਰ ਕਿੰਨਾ ਸੀ ਵੀ ਚੱਲ ਕੋਈ ਨਹੀਂ ਮਸ਼ਹੂਰੀ ਆ ਗਈ, ਕੋਈ ਨਹੀਂ ਆ ਜਾਊਗਾ ਨਾਟਕ ਦੁਬਾਰੇ ਹਨਾ। ਹੁਣ ਤਾਂ ਸਬਰ ਇੰਨਾ ਕਾ ਵੀਡੀਓ ਚ ਮਤਲਬ ਮੂਹਰੇ ਕੋ ਨਗਾ ਨਗਾ ਗਾ ਨਗਾ ਸਬਰ ਘਟ ਗਿਆ।
ਅਗਲਾ ਕਹਿੰਦਾ ਸਕਿਪ ਕਰੋ ਇਹਨੂੰ।
ਹਾਂ ਹੁਣ ਸਬਰ ਨਹੀਂ ਰਿਹਾ ਬਾਈ।
ਆ ਬਾਈ ਬੋਲੀ ਕਰ ਦਿੰਦਾ ਹਨਾ, ਬਹੁਤ ਬਿਨਾ ਵੀਡੀਓ ਤੋਂ ਤੁਹਾਡੇ ਕੰਮ।
ਵੀਡੀਓ ਆ ਬਾਈ ਬਣਾਉਂਦਾ, ਉਹ ਚੱਕੀ ਫਿਰਦਾ ਉਹ।
ਕਿਹੜਾ ਪਿੰਡ ਬਈ?
ਕੈਮਰਾ ਚੱਕੀ ਫਿਰ।
ਕੈਮਰਾ ਕੈਮਰਾ ਬਾਈ ਕੈਮਰਾ, ਇਹ ਮੋਬਾਈਲ 'ਚ ਕੈਮਰਾ ਹੀ ਆ, ਹੋਰ ਕੀ ਹੈ ਕਿ ਨਹੀਂ?
ਨਹੀਂ, ਉਹ ਕਹਿੰਦੇ ਚੱਕੀ ਫਿਰਦਾ ਆਇਆ ਕਿ ਕਿੱਥੇ ਹੋਣਾ।
ਗਰਲਾਬ ਦੇ ਹੁਣ।
ਸੱਤ ਵਜੇ ਹੁੰਦੀ।
ਹਾਂ ਉਹ ਕਿੰਨੀ ਤੂੜੀ ਪਈ ਆਪਾਂ ਨਾ?
ਇਹ ਟਰਾਲੇ ਕਿਹਦੇ ਹੈ? ਨੰਦੂ ਕੇ ਤਾਂ ਨਹੀਂ ਹੈ?
ਨਹੀਂ ਨਹੀਂ ਹੋਰ ਆ ਬੰਦੇ, ਬੰਦੇ ਹੋਰ ਕੱਦ ਪਏ ਹਨਾ ਮੈਦਾਨ 'ਚ। ਇਹਨੂੰ ਕਹ ਇੱਥੇ ਤੁਸੀਂ ਬੋਲੀ ਲਾਓ, ਇੱਕ ਭੌਂਗਾ ਇੱਥੋਂ ਭਰਾ ਦਿਆਂਗੇ ਤੁਹਾਡਾ ਕੱਲ ਨਹੀਂ, ਇੱਥੇ ਰੇਟ ਕਰ ਦਿਓ ਅੱਜ ਵਾਹ, ਭੁੱਗ ਭਰ ਜੂਗਾ ਕੱਲ ਨੂੰ, ਰੇਟ ਚੰਗਾ ਬਣ ਗਿਆ ਇੱਥੇ।
ਬਾਈ ਵੀ ਚੱਲੀ ਜਾਂਦੀ।
ਇਹਨਾਂ ਨੂੰ ਪਰ ਉਹ ਲੋਟ ਨਹੀਂ ਨਾ ਆਉਂਦਾ ਇੰਨਾ।
ਉਹਦਾ ਰੇਟ ਵੀ ਹੋਊਗਾ।
ਘੱਟ ਹੀ ਹੋਣਾ ਮੈਨੂੰ ਲੱਗਦਾ ਰੇਟ।
ਹਾਂ, ਹੋਰ ਫਿਰ ਵਧੀਆ।
ਠੀਕ ਆ। ਇਹ ਕਹਿੰਦੇ ਛੱਡ ਹੀ ਦਿੱਤੀਆਂ ਸੀ ਵੀਡੀਓ ਤੋਂ।
ਛੱਡੀਆਂ ਆ, ਕੰਮ ਹੀ ਠੰਡਾ ਪੈ ਗਿਆ ਸੀ ਬਈ ਯਾਰ, ਨਾ ਤੂੜੀ ਆਉਂਦੀ ਨਾ ਗਾਹਕ ਆਉਂਦਾ ਜੀ।
ਆ ਕੀ ਆ?
ਹੈਂ,
ਗਾਹਕ ਵੇਖੋ ਕਿੰਨਾ ਬਾਈ। ਤੁਸੀਂ ਵੀ ਤੂੜੀ ਲੈਣੀ ਹੈ?
ਤਾਂ ਕੱਲ ਨੂੰ ਵੀ ਐਂ ਵਿਖਾਈਗਾ ਗਾਹਕ ਕਿੰਨਾ। ਕੱਲ ਨੂੰ ਨਾ ਫਿਰ ਤੂੰ ਮੋਬਾਈਲ ਪਿੱਛੇ ਕਰੀ ਵੀ ਕੱਲ ਨੂੰ ਗਾਹਕ।
ਤੂੜੀ ਦਾ ਅੱਜ ਲੈਣਾ ਹੈ,
ਅੱਜ ਤਾਂ ਚੱਲ ਹੈਗਾ।
ਤੂੜੀ ਅੱਜ ਲੈਣੀ ਹੈ ਜੀ।
ਹੋਰ ਫਿਰ ਨਿਰਮਲ ਠੀਕ ਆ?
ਵਧੀਆ। ਅੱਜ ਦੀ ਵੀਡੀਓ ਜੀ ਵੇਖ ਕੇ ਤਾਂ ਭਾਵੇਂ ਆ ਜਾਣ ਕੱਲ ਨੂੰ ਹਨਾ।
ਬਾਕੀ ਜਦ ਰੇਟ ਹੀ ਥੋੜਾ ਰਹਿ ਗਿਆ ਫਿਰ ਨਹੀਂ ਆਉਂਦੇ। ਲਗ ਲਗਾ ਤਾਂ ਬਈ ਜਮਾਂ ਨਹੀਂ ਹਿਲਾਉਂਦੇ ਘਰੋਂ ਤੂੜੀ ਨਾ ਬਈ।
ਰੇਟ ਤਾਂ ਟੱਪੂਗਾ, ਟੱਪ ਜਾਣਾ।
ਝੋਨੇ ਦਾ ਕੰਮ ਨਿਬੜੂਗਾ।
ਬਈ ਇੱਕ ਗੱਲ ਆ, ਜਿਹੜੇ ਵੀਡੀਓ ਵੇਖੀ ਜਾਂਦੇ ਆ, ਤੁਸੀਂ ਮਾੜਾ ਸੋਚ ਵਿਚਾਰ ਕਰਕੇ ਲਿਆਓ ਜੀ ਤੂੜੀ। ਇਹ ਨਾ ਕਹਦੋ ਵੀ ਅੱਜ ਮਹਿੰਗੀ ਵਿਕ, ਕੱਲ ਨੂੰ ਵੀ ਵਿਕ ਜੂ। ਸਹੀ ਹੈ ਗੱਲ। ਵੀਡੀਓ ਦਿਮਾਗ ਨਾਲ ਚੱਲਿਆ ਕਰੋ ਬਈ ਸਾਰੇ ਬੰਦੇ।
ਪੱਠੇ ਆ ਗਏ ਕੇਵਲਾ ਚਾ,
ਪੱਠੇ ਆ ਗਏ ਸਦਿਆਂ ਹੀ
ਪਤਾ ਨਹੀਂ ਹੋਣਾ ਟਾਈਮ ਦਾ ਇਹਨਾਂ ਨੂੰ।
ਲੈ ਕਰਦੇ ਆ ਬਾਈ ਬੋਲੀ ਬਾ ਇੱਕ ਦੋ ਮਿੰਟ ਚ। ਅੱਜ ਰੇਟ ਜ਼ਰੂਰ ਤੇਜ਼ ਹੋ ਜਾਊਗਾ ਬਾਈ, ਤੇ ਪਰ ਵੇਖ ਕੇ ਮੇਰਾ ਵੀਰ ਹਲੇ ਵੀ, ਕਿਉਂਕਿ ਗਾਹਕ ਆ ਜ਼ਰੂਰ ਅੱਜ ਪੰਜ ਪੰਜ ਚੀਜ਼ੀ ਹੈਗੇ, ਤੂੜੀ ਨਹੀਂ ਆਉਂਦੀ। ਕੱਲ ਨੂੰ ਵੇਖੋ ਤੂੜੀ ਕਿੰਨੀ ਕੁ ਆਉਂਦੀ ਹੈ ਬਾਈ। ਹੋ ਗਿਆ ਟਾਈਮ ਯਾਰ, ਕੀ ਹੋ ਗਿਆ ਟਾਈਮ ਜਾਈ ਯਾਰ, ਕਿੰਨਾ ਹੋ ਗਿਆ ਟਾਈਮ? ਪੂਰੇ ਸੱਤ। ਚਲੋ ਫਿਰ ਲੈ ਵੀ ਅੱਜ ਅੱਜ ਕੇਵਲ ਨੂੰ ਵੀ ਫੋਨ ਨਹੀਂ ਝੱਕਣ ਦੀ ਲੋੜ ਨਹੀਂ।
ਚਲੀਏ।
ਅੱਜ ਭਾਵੇਂ ਕੇਵਲ ਨੂੰ ਕਹ ਫੋਨ ਬੰਦ ਕਰ ਦੇ। ਅੱਜ ਕੇਵਲ ਨੂੰ ਵੀ ਫੋਨ ਨਹੀਂ ਝੱਕਣ ਦੀ ਲੋੜ ਨਹੀਂ ਵੀ ਕੋਈ ਫੋਨ ਅੱਜ ਗਾਹਕ ਅੱਜ ਕੋਈ ਅੱਗੇ ਗਾਹਕ ਹੀ ਵੇਖੀ ਜਾਂਦਾ ਹੁੰਦਾ ਫੋਨ ਤੇ ਕਿ ਅੱਜ ਚੱਲ ਫੋਨ ਇੱਕ ਅੱਧਾ।
ਗਾਹਕ ਤਾਂ ਮੇਰੇ ਕੋਲ ਦੋ ਤਿੰਨ ਹੈਗੇ ਆ, ਆ ਜਿਹੜੇ ਹੁਣ ਖੜੇ ਵਿਚਾਰੇ, ਇਹਨਾਂ ਨੂੰ ਲੈਣ ਦਿਓ, ਆਪਾਂ ਨੂੰ ਕੀ ਲੋੜ ਹੈ?
ਹਾਂ ਹਾਂ, ਇਹ ਠੀਕ ਆ, ਸਹੀ ਆ,
ਹੈ ਜਿਹੜਾ ਕੋਲੇ ਆਵੇ ਉਹ ਜਿਹਨੂੰ ਵੀਹ
ਨਹੀਂ ਨਹੀਂ ਤਾਂ ਹੀ ਆਇਆ।
ਸਿੱਧੀ ਗੱਲ ਹੈ ਬਈ।
ਸਹੀ ਆ ਗੱਲ ਤੇਰੀ ਕੇਵਲ।
ਬਾਹਰ ਦੀ ਆ
ਗਿੱਲੀ ਗੁੱਲੀ ਤਾਂ ਨਹੀਂ ਬਈ?
ਵਿੱਚ ਗਿੱਲੀ ਗੁੱਲੀ।
ਗਿੱਲੀ ਮਾੜੀ ਮੋਟੀ ਭਾਵੇਂ ਕੋਈ ਹੋਵੇ, ਪਹਿਲੇ ਮਾੜੇ ਮੋਟੇ ਮੀਂਹ ਪਏ ਹੁਣ ਤਾਂ ਪੰਦਰਾਂ ਦਿਨ ਕੋਈ ਸ਼ੈੱਡ ਹੇਠਾਂ ਖੜੀ ਆ।
ਅੱਛਾ, ਹੀ ਲੱਦੀ ਖੜੀ ਆ। ਬੋਲੋ ਬਾਈ। ਹੈਂ,
ਤਾਂ ਹੀ ਆ ਬਣੇ ਪੈਣੇ ਕਿਹੜੇ ਪਏ
ਹਾਂ, ਉਹ ਸੁੱਕੀ ਆ।
ਉਹ ਸੁੱਕੀ ਆ, ਸਹੀ ਆ, ਤੂੜੀ ਠੀਕ ਆ।
ਹਾਂ, ਬੋਲੋ ਜੀ। ਹਾਂਜੀ, ਢਾਈ ਸੌ ਰੁਪਿਆ, ਚੁੰਜਾ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਹੈਂ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਦਸ, ਪੰਜ ਸੌ ਦਸ ਰੁਪਏ ਬੋਲਾਂਗੇ ਨਾ,
ਉਹਦਾ ਉਹ ਬਣੂਗਾ ਸ਼ਾਰਟ।
ਹੈਂ ਲੈ ਬਾਈ, ਲੈ ਬਾਈ, ਤੁਹਾਨੂੰ ਕਿਹਾ ਸੀ ਨਾ ਬਣੂਗੀ ਗੱਲ।
ਪੰਜ ਸੌ ਦਸ ਰੁਪਏ ਬਾਈ ਜੀ।
ਪੰਜ ਸੌ ਤੇ ਦਸ ਰੁਪਈਏ ਬਾਈ ਅੱਜ ਜਿਹੜੀ ਤੂੜੀ ਵੱਗੀ, ਨਾਲੇ ਬਾਹਰ ਦੀ ਤੂੜੀ ਸੀਗੀ ਹਨਾ। ਚਾਰ ਪੰਜ ਦਿਨ ਜਿਹੜੀ ਤੂੜੀ ਆਈ ਨਹੀਂ ਤੇ ਗਾਹਕ ਇਕੱਠਾ ਹੋਇਆ ਵਾ ਸੀਗਾ ਇਹ, ਘੱਟੋ ਘੱਟ ਛੇ ਸੱਤ ਅੱਠ ਗਾਹਕ ਸੀਗੇ ਅੱਜ ਬਾਈ, ਤੇ ਤੂੜੀ ਘੱਟ ਆਈ ਮੰਡੀ ਦੇ ਵਿੱਚ। ਤੇ ਪੰਜ ਸੌ ਤੇ ਦਸ ਰੁਪਈਏ ਜਿਹੜਾ ਰੇਟ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ, ਬਹੁਤ ਦਿਨਾਂ ਬਾਅਦ ਹੀ ਯਾਰ, ਮੈਂ ਨਾ ਸਦੀਆਂ ਹੀ ਬੀਤ ਗਈਆਂ ਸੀ ਗੁਰੂ ਇੰਨਾ ਰੇਟ ਵੇਖਣ ਵਾਸਤੇ। ਪੰਜ ਸੌ ਦਸ ਰੁਪਈਏ ਜਿਹੜਾ ਰੇਟ ਅੱਜ ਦਾ ਕੋਟਕਪੂਰਾ ਮੰਡੀ ਦਾ। ਵੀਡੀਓ ਸ਼ੇਅਰ ਕਰ ਦਿਓ ਜੇ, ਲਾਈਕ ਕਰ ਦਿਓ ਜੇ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਸ਼ੁਰੂ 'ਚ ਦੱਸਤਾ ਸੀ ਬਾਈ ਅੱਜ ਬੰਦੇ ਮੈਂ ਜਗਦੇ ਜੇ ਵੇਖ ਲੈ ਦੂਰੋਂ, ਮੈਂ ਕਿਹਾ ਬਾਈ ਜਗੀਏ ਜਾਂਦੇ, ਅੱਜ ਗੱਲ ਬਣੂਗੀ ਬਾਈ। ਤੇ ਪੰਜ ਸੌ ਦਸ ਰੁਪਈਏ ਅੱਜ ਜਿਹੜਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਹੋ ਗਿਆ। ਬਾਈ ਕੀ ਹਾਲ ਚਾਲ ਅੱਜ? ਮੇਹਰ ਸਿੰਘ ਭੁੱਲਰ, ਰਤਨੀ ਸਮਾਣਾ, ਗੁੱਡ ਮਾਰਨਿੰਗ। ਮਦਨ ਲਾਲ ਕੁਰੂਕਸ਼ੇਤਰ, ਨਿਰਮਲ ਸਰਾਂ ਬਾਈ ਕੀ ਹਾਲ ਚਾਲ ਆ? ਸਤਨਾਮ ਬਰਾੜ ਠੀਕ ਠਾਕ ਆ ਭਰਾ? ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਬਾਈ ਜੀ।